ਦੇਖੋ, ਪੰਜਾਬ ਦਾ ਜਿਹੜਾ ਚੋਣ ਜਾਬਤਾ ਲਾਗੂ ਹੋ ਚੁੱਕਿਆ ਹੈ। 19 ਮਈ ਨੂੰ ਪੰਜਾਬ ਦੇ ਲੋਕ ਵੋਟਾਂ ਪਾਉਣਗੇ, 23 ਮਈ ਨੂੰ ਰਿਜ਼ਲਟ ਆ ਜਾਊਗਾ। ਸੋ 2 ਮਹੀਨੇ ਤੋਂ ਜ਼ਿਆਦਾ ਸਮਾਂ ਹੈਗਾ ਜੇ। ਅਸੀਂ ਘਰ ਘਰ ਪਹੁੰਚਾਂਗੇ, ਆਪਣਾ ਰਿਪੋਰਟ ਕਾਰਡ ਲੈ ਕੇ ਜਾਵਾਂਗੇ ਪਾਰਲੀਮੈਂਟ ਦਾ ਜਾਂ ਪਾਰਲੀਮੈਂਟ ਦੇ ਫੰਡ ਦਾ, ਕਿ ਕਿੱਥੇ ਕਿੱਥੇ ਰੁਪਈਆ ਰੁਪਈਆ ਇੱਕ ਇੱਕ ਰੁਪਈਏ ਦਾ ਹਿਸਾਬ ਸਾਡੇ ਕੋਲੇ ਪਿਆ, ਤੇ ਲੋਕ ਉਹਨਾਂ ਤੋਂ ਵੀ ਹਿਸਾਬ ਮੰਗਣਗੇ।
ਬੁਲਾਣਾ ਬਈ।
2 ਸਾਲ ਕਾਂਗਰਸ ਨੇ ਜੋ ਵਾਅਦੇ ਕੀਤੇ ਸੀ, ਉਹਨਾਂ 'ਚ 2 ਸਾਲਾਂ 'ਚ ਕਿਹੜਾ ਪੂਰਾ ਕੀਤਾ ਹੈ? ਸੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਲੋਕ ਕਰ ਦੇਣਗੇ।
ਸਰ, ਟਕਸਾਲੀਆਂ ਨਾਲ ਤੁਹਾਡਾ ਸਮਝੌਤੇ ਦਾ ਕੀ ਬਣਿਆ ਹੋ?
ਉਹ ਗੱਲਬਾਤ ਚੱਲ ਰਹੀ ਹੈ, ਆਖਰੀ ਸਮੀਕਰਨ ਤੇ ਹੈ, 2-4 ਦਿਨਾਂ ਦੇ ਵਿੱਚ ਉਹ ਫਾਈਨਲ ਹੋ ਜਾਊਗਾ ਤੇ ਅਸੀਂ ਤੁਹਾਨੂੰ ਦੱਸ ਦਾਂਗੇ ਸਾਰਾ ਕੁਝ।
ਇਹ ਮੋਦੀ ਸਰਕਾਰ ਜਿਵੇਂ ਉਹ ਜਿਹੜਾ ਉਹਨਾਂ ਨੇ ਪਾਕਿਸਤਾਨ ਦੇ ਵਿੱਚ ਹਮਲਾ ਕਰਵਾਇਆ ਜਾਂ ਹੋਰ ਕਰਵਾਇਆ, ਉਸ ਨੂੰ ਲੈ ਕੇ ਲੋਕ ਸਭਾ ਚੋਣਾਂ ਤੇ ਫਰਕ ਪਏਗਾ ਜਾਂ?
ਦੇਖੋ, ਅਸੀਂ ਨਹੀਂ ਚਾਹੁੰਦੇ ਕਿ ਫੌਜ ਦੇ ਕੰਮਾਂ ਦਾ ਕੋਈ ਰਾਜਨੀਤੀਕਰਨ ਹੋਵੇ। ਫੌਜ ਸਾਡੀ ਤੇ ਸਾਨੂੰ ਮਾਣ ਹੈ ਔਰ ਇਸ ਮਾਮਲੇ 'ਚ ਅਸੀਂ ਸਰਕਾਰ ਦੇ ਨਾਲ ਹਾਂ। ਆਪਦੀਆਂ ਰਾਜਨੀਤਿਕ ਜਿਹੜੀਆਂ ਮਤਭੇਦ ਨੇ, ਸ਼ਿਕਵੇ ਨੇ, ਉਹਨਾਂ ਨੂੰ ਅਸੀਂ ਸੈਕੰਡਰੀ ਕਰਕੇ ਜਦੋਂ ਦੇਸ਼ ਦੀ ਗੱਲ ਆਉਂਦੀ ਹੈ, ਅਸੀਂ ਦੇਸ਼ ਦੇ ਨਾਲ ਹਾਂ।
ਇੱਕ ਜਿਹੜੇ ਟੀਚਰ ਹੈਗੇ ਆ ਜਾਂ ਟੈਂਕੀ ਤੇ ਚੜੇ ਹੋਣੇ, ਸਾਰੇ ਮੁਲਾਜ਼ਮ ਵਰਗ ਤੰਗ ਹੋਇਆ ਪਿਆ ਪੰਜਾਬ ਸਰਕਾਰ ਤੋਂ।
ਨਹੀਂ, ਇਕੱਲਾ ਮੁਲਾਜ਼ਮ ਵਰਗ ਨਹੀਂ, ਸਾਰੀ ਸਰਕਾਰ ਤੋਂ ਤੰਗ ਨੇ। ਕਿਸਾਨ ਯੂਨੀਅਨਾਂ ਬੈਠੀਆਂ ਨੇ, ਕਦੇ ਉਹ ਸੜਕਾਂ ਤੇ ਬਹਿੰਦੇ ਨੇ, ਕਦੇ ਉਹ ਰੇਲਵੇ ਟਰੈਕਾਂ ਤੇ ਬਹਿੰਦੇ ਨੇ। ਜਿਹੜੇ ਟੈਟ ਪਾਸ ਈਟੀਟੀ ਵਾਲੇ, ਉਹ ਬਹਾਦਰਗੜ੍ਹ ਪਾਣੀ ਦੀ ਟੈਂਕੀ ਤੇ ਬੈਠੇ ਨੇ। ਸਵੱਛ ਮੁਹਿੰਮ ਭਾਰਤ ਵਾਲੇ, ਉਹ ਮਲੇਰਕੋਟਲੇ ਕੋਲੇ ਆਪਣੇ ਆਪ ਨੂੰ ਅੱਗਾਂ ਲਾ ਰਹੇ ਨੇ। ਸੋ ਨਰਸਾਂ ਜਿਹੜੀਆਂ ਨੇ, ਉਹ ਪਟਿਆਲੇ ਦੇ ਵਿੱਚ ਧਰਨੇ ਦੇ ਰਹੀਆਂ ਨੇ। ਸਾਰਾ ਪੰਜਾਬ ਲਗਭਗ ਸੜਕਾਂ ਤੇ ਹੈ, ਸਿਰਫ ਸਰਕਾਰ ਮਹਿਲਾਂ 'ਚ ਬੈਠੀ ਹੈ। ਸਰਕਾਰ ਮਹਿਲਾਂ 'ਚੋਂ ਬਾਹਰ ਨਿਕਲਦੀ ਹੈ ਤਾਂ ਸਿਰਫ ਪਹਾੜਾਂ 'ਚ ਜਾਂਦੀ ਹੈ, ਹੋਰ ਕਿਤੇ ਨਹੀਂ ਜਾਂਦੇ ਲੋਕਾਂ ਨੂੰ ਮਿਲਣ। ਸੋ ਇਸ ਗੱਲ ਦਾ ਜਿਹੜਾ ਗੁੱਸਾ ਹੈ, ਉਹ ਲੋਕ ਇਸ ਵਾਰ ਮਸ਼ੀਨਾਂ ਦੇ ਬਟਨ ਦੱਬ ਕੇ ਝਾੜੂ ਵਾਲਾ ਉਹ ਕੱਢਣਗੇ।
ਇੱਕ ਲਾਸਟ, ਉਹ ਉਮੀਦਵਾਰਾਂ ਦੀ ਜਿਹੜੀ ਤੁਹਾਡੀ ਚੋਣ ਸੂਚੀ ਹੈ, ਉਹ ਕਦੋਂ ਤੱਕ ਕੰਪਲੀਟ ਹੋ ਜਾਏਗੀ?
ਪੰਜ ਸਾਡੇ ਹੋਏ ਹੋਏ ਨੇ, ਬਾਕੀ ਬੀਐਸਪੀ ਤੇ ਜਿਹੜਾ ਟਕਸਾਲੀਆਂ ਨਾਲ ਜਦੋਂ ਹੋ ਗਿਆ ਫਾਈਨਲ ਤਾਂ 13 ਦੇ 13 ਕੈਂਡੀਡੇਟਾਂ ਦੀ ਲਿਸਟ ਆ ਜਾਊਗੀ ਤੇ ਅਸੀਂ ਆਪਣੇ ਆਪਣੇ ਚੋਣ ਪ੍ਰਚਾਰ ਤੇ ਲੱਗ ਜਾਂਗੇ।
ਖਡੂਰ ਸਾਹਿਬ ਤੇ ਅਨੰਦਪੁਰ ਸਾਹਿਬ ਉਹਨਾਂ ਨੇ ਕਿਹਾ ਵੀ ਅਸੀਂ ਚੋਣ ਲੜਾਂਗੇ ਤਾਂ।
ਨਹੀਂ, ਉਹ ਸਮੀਕਰਨ ਆਖਰੀ ਜਿਹੜੇ ਨੇ, ਆਖਰੀ ਗੇੜ ਦੀ ਗੱਲ ਜਿਹੜੀ ਹੈ, ਉਹ ਉਹਨਾਂ ਨਾਲ 2-4 ਦਿਨਾਂ 'ਚ ਹੋ ਜਾਊਗੀ ਤੇ ਫਾਈਨਲ ਹੋ ਜਾਊਗਾ ਸਾਰਾ ਕੁਝ।